ਜੇਕਰ ਤੁਸੀਂ ਵੀ 3-ਵੀਲਰ 'ਚ ਬੈਠ ਕੇ ਫਲੋਰ ਤੋਂ ਲੁਧਿਆਣੇ ਆਂਦੇ ਜਾਂਦੇ ਹੋ ਖਾਸ ਤੌਰ ਤੇ ਔਰਤਾਂ ਸਾਵਧਾਨ ਹੋ ਜਾਣ ਸਵਾਰੀਆਂ ਟੌਣ ਦੀ ਆੜ ਚ ਨੈਸ਼ਨਲ ਹਾਈਵੇ ਤੇ ਲੁਟੇਰਿਆਂ ਦਾ ਇੱਕ ਲੁਟੇਰਾ گرو ਸਰਗਰਮ ਹੈ ਜੇ ਮੌਕਾ ਮਿਲਦੇ ਹੀ ਚੱਲਦੇ 3-ਵੀਲਰ 'ਚ ਤੇਜ਼ ਤਾਰ ਹਥਿਆਰਾਂ ਦੇ ਜ਼ੋਰ ਤੇ ਔਰਤਾਂ ਤੋਂ ਸਭ ਕੁਝ ਲੁੱਟ ਲੈਂਦੇ ਨੇ ਅਜਿਹਾ ਹੀ ਇੱਕ ਤਾਜ਼ਾ ਮਾਮਲਾ ਵੇਰੇ ਲੁਧਿਆਣਾ ਤੋਂ ਫਲੋਰ ਤੇ ਵੱਲ ਆਉਂਦੇ نیشنل ਹਾਈਵੇ ਦੇ ਸਾਹਮਣੇ ਆਇਆ ਜਦੋਂ ਇੱਕ ਮਹਿਲਾ ਆਟੋ 'ਚ ਬੈ ਕੇ ਫਲੋਰ ਆਉਣ ਲੱਗੀ ਤਾਂ ਪੇੜਤ ਮੁਤਾਬਿਕ ਉਸ ਆਟੋ 'ਚ ਪਹਿਲਾਂ ਹੀ ਚਾਲਕ ਤੋਂ ਇਲਾਵਾ ਤਿੰਨ ਲੜਕੇ ਬੈਠੇ ਸਨ ਰਾਜੇ ਇੱਕ ਲੜਕੇ ਨੇ ਬਾਥਰੂਮ ਜਾਣ ਨੂੰ ਬੋਲਿਆ ਆਟੋ ਰੁਕਵਾ ਲਿਆ ਜਿਉਂ ਹੀ ਉਹ ਵਾਪਸ ਆ ਲੁਟੇਰਿਆਂ ਨੇ ਜੋ ਮਹਿਲਾ ਪਹਿਲਾਂ ਸਾਈਡ ਤੇ ਬੈਠੀ ਸੀ ਉਸ ਨੂੰ ਵਿਚਕਾਰ ਕਰ ਦਿੱਤਾ ਥੋੜਾ ਅੱਗੇ ਜਾਂਦੇ ਹੀ ਤਿੰਨ ਲੁਟੇਰਾਂ ਤੇਜ਼ ਤਾਰ ਹਥਿਆਰਾਂ ਕੱਢ ਕੇ ਔਰਤ ਨੂੰ ਉਸਦੇ ਦੀ ਕੜੇ ਚ ਪਾਈ ਹੋਈ ਚੁੰਨੀ ਨਾਲ ਬੰਨਣ ਦੀ ਕੋਸ਼ਿਸ਼ ਕੀਤੀ। ਗਲੇਂ ਦਿਖਾਉਂਦੇ ਹੋਏ ਔਰਤ ਉਹਨਾਂ ਲੁਟੇਰਾਂ ਨਾਲ ਪਿੱੜ ਗਈ ਤੇ ਚੱਲਦੇ ਆਟੋ ਤੋਂ ਮਦਦ ਮੰਗਣ ਲਈ ਬਾਹਰ ਲਟਕ ਗਈ। ਔਰਤ ਨੂੰ ਇਸ ਹਾਲਤ ਦੇਖ ਕੇ ਜਾਂਦੇ ਲੋਕਾਂ ਨੇ ਆਟੋ ਰੁਕਵਾਉਣ ਲਈ ਉਸਦੇ ਅੱਗੇ ਆਪਣੀ ਗੱਡੀ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰੇ ਕਾਰਾਂ ਨੂੰ ਟੱਕਰ ਮਾਰਦੇ ਹੋਏ ਅੱਗੇ ਵਧਦੇ ਰਹੇ। ਇਨਾਟੇਰੀਆ ਦੇ ਪਿੱਛੇ ਉਕਤ ਪੱਤਰਕਾਰ ਆ ਰਿਹਾ ਸੀ ਜਿਸ ਨੇ ਪੂਰੀ ਘਟਨਾ ਨੂੰ ਆਪਣੇ ਕੈਮਰੇ 'ਚ ਰਿਕਾਰਡ ਕਰ ਲਿਆ ਕੁਝ ਹੀ ਦੂਰੀ ਤੇ ਜਾ ਕੇ ਤੇਜ਼ ਰਫਤਾਰ ਆਟੋ ਪਲਟ ਗਿਆ ਜਿਸ ਨਾਲ ਦੋ ਲੁਟੇਰੇ ਜ਼ਖਮੀ ਹੋ ਗਏ ਜਦੋਂ ਕਿ ਤੀਜਾ ਉਹਨਾਂ ਦਾ ਸਾਥੀ ਸੀ ਜੋ ਉਹ ਫਰਾਰ ਹੋ ਗਿਆ ਇਸ ਘਟਨਾ 'ਚ ਪੇੜ ਤੌਰ ਤੇ ਜਾਨ ਜਾਂਦੇ ਜਾਂਦੇ ਬੱਚੇ ਜੇਕਰ ਆਟੋ ਮਹਿਲਾ ਦੇ ਵੱਲ ਪਲਟ ਜਾਂਦਾ ਤਾਂ ਉਹ ھیਠਾਂ ਦੱਬ ਜਾਂਦੀ ਤੇ ਦੋਵੇਂ ਲੁਟੇਰਿਆਂ ਦੀ ਪਹਿਲਾਂ ਲੋਕਾਂ ਨੇ ਖੂਬ ਚਿੱਤਰ ਪ੍ਰੇਡ ਕੀਤੀ ਜਿਨ੍ਹਾਂ ਨੂੰ ਬਾਅਦ 'ਚ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਇਸ ਘਟਨਾ 'ਚ ਪੇੜ ਤੋਂ ਮਹਿਲਾ ਵੀ ਜ਼ਖਮੀ ਹੋਈ ਹੈ ਜਿਸ ਦੀ ਜਾਨ ਵੀ ਜਾਂਦੇ ਜਾਂਦੇ ਬੱਚੀ ਹੈ ਲੋਕਾਂ ਦਾ ਕਹਿਣਾ ਹੈ ਕਿ ਔਰਤਾਂ ਨੂੰ ਖੁਦ ਨੂੰ ਸਮਝਾਉਣਾ ਚਾਹੀਦਾ ਹੈ ਲੋਕਲ ਸ਼ਹਿਰ 'ਚ ਆਉਣ ਜਾਣ ਲਈ ਤਾਂ ਆਟੋ ਸਹੀ ਹੈ ਪਰ ਦੂਜੇ ਸ਼ਹਿਰਾਂ ਤੱਕ ਜਾਣ ਲਈ ਬੱਸਾਂ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ ਹਾਲਾਂਕਿ ਔਰਤਾਂ ਦਾ ਸਰਕਾਰ ਵੱਲੋਂ ਕਿਰਾਇਆ ਵੀ ਫ੍ਰੀ ਹੈ ਦੂਜਾ ਸਾਡਾ ਇਥੇ ਜਿਹੜਾ ਹੈਗਾ ਇੱਕ ਜਿਹੜੇ ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਹੈ ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲੇ ਸਾਨੂੰ ਜਿਹੜਾ ਮਲੋਤਰਾ ਪੈਲੇਸ ਕੋਲੇ ਕਰ ਲਫਾਫਦਾ ਹੋਈ ਸੀ ਸ਼ਾਮ ਨੂੰ ਉਹੀ ਲੋਕਾਂ ਦਾ ਤਾਂ ਨਾਮ ਵੀ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਤੁਰੇ ਜਾਂਦੇ ਆ ਉਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉਥੇ ਐਸਐਸਓ ਸਾਹਿਬ ਨੇ ਫੜ ਲਿਆ ਉਹ ਤੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਸੀ ਰਿਕਵਰ ਕੀਤਾ ਉਹਦੇ ਚਾਹਗੇ ਨੇ 모ਹਿਤ ਉਰਫ ਮਨੂ ਤੇ ਦੂਜਾ ਹੈਗਾ ਡੈਂਪਲ ਮੱਕੜ ਔਰ ਬੰਟੀ ਇਹ ਗੱਲ ਆਪਣਾ ਸੀ ਚੀਚੇ ਨੇ ਬਾਤ ਆ ਹਾਂ ਬਾਤ ਆਉਂਦਾ ਸੀ ਉਹਦੇ ਦੀ ਮਤਲਬ ਕਿ ਲੱਗੇ ਉਹ ਹੁਣ ਹੋਣੀ ਪੜੇ ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਗੇੜੀਆਂ ਬਾਤਾਂ ਤਾਂ ਕਿੰਨੇ ਬੰਦੇ ਸੀਗਾ ਟੋਟਲ ਆਰਡਰ ਇਹ ਦੋ ਜਾਨੇ ਸੀ ਦੋ ਇਹ ਲੇਡੀ ਨੂੰ ਇਹਨਾਂ ਨੇ ਪਠਾਇਆ ਕਿੱਥੇ ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਇਹ ਲੇਡੀ ਦਾ ਕਰੀਏ ਸਭ ਦੇ ਲਈ ਜਿਹੜੀ ਡਾਕਟਰ ਸੀ ਪਹਿਲਾਂ ਜਿਹੜੇ ਅਫਸਰ ਦੀ ਨਗਰ ਦੇ ਵਿੱਚ ਬਿਠਾਦੇ ਸੀ ਸਵਾਰੀਆਂ ਉਹਨਾਂ ਦੇਖਣਾ ਸੰਤ ਨਹੀਂ ਨਾ ਉਹ ਨਹੀਂ ਇਹ ਵੀ ਚਿੱਟੇ ਲਈ ਆ ਤੁਸੀਂ ਕਿਉਂ ਤਾਂ ਟੋਟਲ ਵੈਸੇ ਇਹਨਾਂ ਨੇ ਇੱਕ ਵਾਅਦਾ ਤਾਂ ਸੰਭਲਦੇ ਹੋ ਤੇ ਤਿੰਨ ਸੀਗੇ ਜੀ ਉੱਥੇ ਲੋਕ ਤਾਂ ਤਿੰਨ ਕਹ ਰਹੇ ਸੀਗੇ ਆਟੋ ਚ ਇੱਕ ਭੱਜ ਗਿਆ ਇੱਕ ਭੱਜ ਗਿਆ ਸੀ 6 ਅਜੇ ਫਰਾਰ ਹੀ ਆ ਮਤਲਬ ਜੇ ਫੜਿਆ ਨਹੀਂ ਗਿਆ ਹਾਂ ਜੀ ਕਦ ਤੱਕ ਇਹਨਾਂ ਤੇ ਵੀ ਹੈ ਗਿਆ ਪਹਿਲਾਂ ਤੇ ਪਰ ਇਹਨਾਂ ਨੂੰ ਆਈਡੈਂਟੀਟੀਜ਼ ਦੇਣੀ ਹੈ ਇਹੋ ਜਿਹੜਾ ਦੇ ਲਈ ਇਹ ਬੇਸਿਕ ਚੀਜ਼ਾਂ ਤੇ ਹੋਰ ਬਿੱਟਰ ਆਈਸ ਜਿਹੜਾ ਰਾਗਵ ਹੈ ਇਹ ਤਾਂ ਤਰਨ ਤਰਨ ਦਾ ਸੀਗਾ ਇਹਨਾਂ ਚੈੱਕ ਕਰ ਲੈਣ ਐਸਾ ਸੁਭਾਸ ਨਾ ਕਰ ਜੀ ਲੇਡੀ ਕਿੱਥੇ ਨਹੀਂ ਰਹਿਣਾ ਜੀ ਲੇਡੀ ਪ੍ਰਵਾਸੀ ਹੈਗੀ ਸੀ ਪ੍ਰਵਾਸੀ ਜਿੱਥੇ ਲੁਧਿਆਣਾ ਲੁਧਿਆਣਾ ਡੰਡਾ ਆ ਰਿਹਾ ਸੀ ਸਰ ਪਤਾ ਲੱਗੇ ਕਿਥੇ ਕਿਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿਥੇ ਉਹਨੇ ਜਾਣੀ ਸੀ ਇਹ ਤਾਂ ਦੱਸ ਦਿੰਦੇ ਨਿਰੰਦਰ ਬਾਈਪਾਸ ਤੋਂ ਇੱਕ ਪੇ ਕੀਤਾ ਸੀ ਉੱਥੇ ਮਲੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਹਿੰਦਾ ਸੀ 1.5 ਕਿਲੋਮੀਟਰ ਸੀ ਇਹਨਾਂ ਨੂੰ ਠੀਕ ਹੈ ਸਰ ਸਿਰਫ ਲੇਡੀ ਸੀਗੀ ਆਟੋ ਦੇ ਵਿੱਚ ਨਹੀਂ ਇਹਦੇ ਨਾਲ ਵੀ ਫੈਮਿਲੀ ਸੀ ਇਹਦੇ ਨਾਲ ਕੁਝ ਸੀਗੀ ਫੈਮਿਲੀ ਸੀ ਫੈਮਿਲੀ ਸੀਗੀ ਬਹੁਤ ਬੱਚੇ ਹੁੰਦੇ ਸਰ ਕੋਈ ਕੁਝ ਖੋਇਆ ਵੀ ਸੀਗਾ ਜੇ ਕੋਈ ਸੀਗੀ ਕੀਤੀ ਜਾ ਰਹੀ ਮੋਬਾਈਲ ਖੋਇਆ ਸੀ ਮੋਬਾਈਲ ਖੋਇਆ ਸੀ ਮੋਬਾਈਲ ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾਮਦ ਹੋਏ ਉਹ ਸਾਰੀ ਤਫਤੀਸ਼ ਤਾਂ ਲੈਟਸ ਸਰ ਇਹ ਘਰ ਦੇ ਵਿੱਚ ਹੋਈ ਹੈ ਜੀ ਚੋਰੀ ਉਹਦੀ ਸੀਸੀਟੀਵੀ ਲਗਾਤਾਰ ਵਾਈਲ ਨਹੀਂ ਉਹਦਾ ਪਰ